ਹਾਂਜੀ ਮਿੱਤਰੋ, ਆ ਮਾਰਵਾੜੀ ਘੋੜੀ ਸੇਲ ਆ ਬਾਈ, ਨਾਲੇ ਆ ਬਸ਼ੇਰੀ ਸੇਲ ਆ, ਠੀਕ ਆ। ਇਹ ਕਿੰਨੇ ਚਿਰ ਦੀ ਗੱਭਣ ਤਾਰੀ?
ਇਹ ਬਾਈ ਸੱਤ ਮਹੀਨੇ ਦੀ ਹੋ ਗਈ, ਅੱਠਵਾਂ ਮਹੀਨਾ ਲੱਗ ਗਿਆ ਜੀ।
ਸੱਤ ਸਾਢੇ ਸੱਤ ਮਹੀਨਿਆਂ ਦੀ ਘੋੜੀ ਮੰਨੋ ਗੱਭਣਾ। ਕਿਹੜੇ ਘੋੜੇ ਤੋਂ ਗੱਭਣਾ?
ਇਹ ਬਾਈ ਨਾਗਰੇਡੀ ਤੋਂ ਗੱਭਣਾ ਜੀ।
ਠੀਕ ਆ, ਨਾਗ ਰੇੜੀ ਤੋਂ ਗੱਭਣਾ। ਤੇ ਆ ਨਾਲ ਹੀ ਬਸ਼ੇਰੀ ਦੇਣੀ ਆ ਬਈ, ਮੱਥੇ ਪਟਾ ਬਸ਼ੇਰੀ ਦੇ, ਠੀਕ ਹੈ। ਤੇ ਇਹ ਕਿੰਨੇ ਚਿਰ ਦੀ? ਸੱਤ ਮਹੀਨਿਆਂ ਦੀ?
ਹਾਂ ਇਹ ਹਾਂਜੀ ਇਹ ਸੱਤ ਮਹੀਨੇ ਤੋਂ ਥੋੜੇ, ਬਸ ਸੱਤ ਮਹੀਨੇ ਦੀ ਹੋ ਗਏ।
ਸੱਤ ਮਹੀਨਿਆਂ ਦੀ ਬਸ਼ੇਰੀ ਹੋ ਗਈ ਬਈ, ਘੋੜੀ ਵੀ ਗੱਭਣਾ, ਜੋੜਾ ਸੇਲ ਆ ਇਹ। ਤੇ ਕੀ ਕੀਮਤ ਬਈ ਦੋਨਾਂ ਦੀ ਇਹਨਾਂ ਦੀ?
ਇਹਨਾਂ ਦੇ ਜੀ ਇਹ ਕੱਲੀ ਘੋੜੀ ਦਾ ਮੰਗਦਾ ਜੀ ਡੇਢ ਲੱਖ ਰੁਪਏ ਜੀ, ਆਹ ਬਸ਼ੇਰੀ ਦਾ ਜੀ।
ਡੇਢ ਲੱਖ ਕੱਲੀ ਬਸ਼ੇਰੀ ਦਾ।
ਹਾਂਜੀ, ਘੋੜੀ ਦਾ ਜੀ ਢਾਈ ਲੱਖ ਰੁਪਏ ਫਿਰ।
ਹਾਂ ਠੀਕ ਹੈ, ਮਤਲਬ ਚਾਰ ਲੱਖ ਚ ਇਹ ਤਿੰਨ ਚੀਜ਼ਾਂ, ਚਾਰ ਲੱਖ ਚ ਮਿੱਤਰੋ ਤਿੰਨ ਚੀਜ਼ਾਂ ਬਾਈ ਦੇ ਰਹੇ ਨੇ, ਕਿਉਂਕਿ ਘੋੜੀ ਗੱਭਣ ਆ ਹਨਾ।
ਹਾਂਜੀ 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 ਹਾਂਜੀ।
ਤੇ ਆਪਣਾ ਕੋਈ ਕੰਟੈਕਟ ਨੰਬਰ ਆ?
ਕੰਟੈਕਟ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਬੱਤੀ ਜੀ ਸੰਤਾਲੀ ਤਿੰਨ ਪੈਂਤੀ ਜੀ।
ਹਾਂਜੀ, ਆਪਾਂ ਸਕਰੀਨ ਤੇ ਵੀ ਚਲਾਵਾਂਗੇ, ਠੀਕ ਹੈ ਬਾਈ। ਮਾਰਵਾੜੀ ਘੋੜੀ, ਹਾਈਟ ਕਿੰਨੀ ਹੈ ਇਹਦੀ?
ਹਾਈਟ ਇਹਦੀ ਇਕਾਹਠ ਇੰਚ ਹੈ ਜੀ।
ਠੀਕ ਹੈ, ਇਕਾਹਠ ਇੰਚ ਹਾਈਟ ਆ। ਤੇ ਸਵਾਰੀ ਬਾਈ, ਸਵਾਰੀ ਨੂੰ ਬਹੁਤ ਸੀਲ ਆ, ਦੇਖ ਸਕਦੇ ਹੋ ਜਵਾਕ ਚੜਿਆ ਬੈਠਾ, ਕਿਵੇਂ ਮਰਜੀ ਬਾਈ ਜਵਾਕ ਚੜੇ ਫਿਰਨ ਹਨਾ, ਨਾ ਡੇਗੇ ਨਾ ਕਰੇ। ਤੇ ਸਿਆਣੀ ਵੀ ਘੋੜੀ ਬਹੁਤ ਆ, ਠੀਕ ਆ। ਆ ਬੱਚੀ ਆ ਬਾਈ ਜਿਹੜੀ ਇਹ ਹੀਰਕੇ ਪਿੰਡ ਬਾਜ ਘੋੜਾ, ਉਹਦੀ ਬੱਚੀ ਆ, ਮੱਥੇ ਪਟਾਗਾ ਤੇ ਬੱਚੀ ਵੀ ਸੇਲ ਆ। ਤੇ ਜੇ ਕਿਸੇ ਵੀਰ ਭਾਈ ਨੇ ਲੈਣੀ ਹੋਈ ਬਾਈ ਕਰਿਓ ਸੰਪਰਕ, ਆਪਾਂ ਇੱਥੇ ਨੰਬਰ ਦੇ ਰਹੇ ਹਾਂ। ਸਾਊ ਸੀਲ ਜਾਨਵਰ ਆ, ਠੀਕ ਆ। ਇਹੋ ਜਿਹੇ ਜਾਨਵਰ ਬਾਈ ਬਹੁਤ ਘੱਟ ਲੱਭਦੇ ਹੁੰਦੇ ਨੇ, ਤੁਸੀਂ ਦੇਖ ਸਕਦੇ ਹੋ ਬਸ਼ੇਰੀ ਬਾਈ ਸੇਲ ਆ ਇਹ, ਠੀਕ ਆ। ਮੱਥੇ ਪਟਾ, ਬਾਕੀ ਸਾਰੀ ਕਾਲੀ ਆ, ਠੀਕ ਆ। ਤੇ ਬਾਕੀ ਆਪਾਂ ਨੰਬਰ ਚਲਾਵਾਂਗੇ ਇੱਥੇ। ਤੇ ਜੇ ਕਿਸੇ ਨੇ ਬਾਈ ਜਾਨਵਰ ਲੈਣੇ ਹੁੰਦੇ ਆ, ਵੀਡੀਓ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਸੇ ਕੋਲੇ ਵੀਡੀਓ ਪਹੁੰਚ ਸਕਦੀ ਹੈ ਨਾ ਬਈ, ਜਾਨਵਰਾਂ ਨੂੰ ਲੋੜ ਹੁੰਦੀ ਆ। ਤੇ ਕਮੈਂਟ ਕਰਕੇ ਦੱਸਿਓ ਬਈ ਜਾਨਵਰ ਆਪਣੇ ਕਿਵੇਂ ਲੱਗਦੇ ਨੇ। ਧੰਨਵਾਦ।